ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਜੀ। 2 ਤੋਂ ਲੈ ਕੇ 10 ਅਕਤੂਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਯਾਨੀ ਕਿ ਲਗਭਗ ਆਪਾਂ ਅਗਲੇ ਹਫਤੇ ਦੀ ਗੱਲ ਕਰਾਂਗੇ, ਜਿਹਦੇ ਵਿੱਚ ਆਪਾਂ ਦੇਖਾਂਗੇ ਕਿਹੜੇ ਇਲਾਕੇ ਵਿੱਚ ਮੀਂਹ ਦੀ ਉਮੀਦ ਹੈ, ਕਿਵੇਂ ਮੀਂਹ ਦੀ ਉਮੀਦ ਹੈ, ਕਿਆ ਮੀਂਹ ਜਿਹੜਾ ਹੈ ਉਹ ਜ਼ਿਆਦਾ ਹੋ ਸਕਦਾ ਹੈ ਜਾਂ ਚੱਕਰਵਾਤੀ ਤੂਫਾਨ ਆਉਣਗੇ, ਜਾਂ ਫਿਰ ਜਿਹੜਾ ਤਾਪਮਾਨ ਹੈ ਉਹਦੇ ਵਿੱਚ ਕਿਸ ਤਰੀਕੇ ਦੀ ਕਮੀ ਜਾਂ ਫਿਰ ਵਾਧਾ ਦੇਖਣ ਨੂੰ ਮਿਲੂਗਾ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਅੱਜ 2 ਤਰੀਕ ਨੂੰ ਪੰਜਾਬ ਦੇ ਉੱਤਰ ਪੂਰਬੀ ਇਲਾਕੇ, ਜਿਵੇਂ ਕਿ ਥੋੜ੍ਹਾ ਬਹੁਤਾ ਹਿੱਸਾ ਪਠਾਨਕੋਟ ਦਾ ਹੋ ਗਿਆ, ਹੁਸ਼ਿਆਰਪੁਰ ਅਤੇ ਗੁਰਦਾਸਪੁਰ, ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਦੇਖਣ ਨੂੰ ਮਿਲੀ ਰਹੀ ਹੈ, ਜਿਹਦੇ ਨਾਲ ਇਹਨਾਂ ਇਲਾਕਿਆਂ ਵਿੱਚ ਥੋੜ੍ਹੀ ਬਹੁਤੀ ਬੱਦਲਵਾਈ ਕਿਣਮਣ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਬਹੁਤ ਵੱਡਾ ਅਸਰ ਨਹੀਂ ਹੈ। ਪੂਰੇ ਪੰਜਾਬ ਦੀ ਅਗਰ ਗੱਲ ਕਰੀਏ, ਬਾਕੀ ਪੰਜਾਬ ਦੇ ਵਿੱਚ ਮੌਸਮ ਸਾਫ਼ ਹੈ, ਕੜਾਕੇ ਦੀ ਧੁੱਪ ਪੈ ਰਹੀ ਹੈ, ਤਾਪਮਾਨ 33-34 ਡਿਗਰੀ ਤੱਕ ਜਾਣ ਦੀ ਉਮੀਦ ਹੈ। ਪੱਛਮੀ ਹਵਾ ਦੀ ਵਾਪਸੀ ਹੋ ਰਹੀ ਹੈ ਅਤੇ ਇਸ ਤਰੀਕੇ ਨਾਲ ਪੱਛਮੀ ਹਵਾ ਜਦੋਂ ਚੱਲਦੀ ਹੈ ਤਾਂ ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਨਮੀ ਘੱਟ ਜਾਂਦੀ ਹੈ, ਖੁਸ਼ਕ ਹਵਾ ਹੁੰਦੀ ਹੈ, ਠੰਡੀ ਹਵਾ ਹੁੰਦੀ ਹੈ ਪੱਛਮੀ, ਜਿਸ ਦੇ ਨਾਲ ਥੋੜ੍ਹਾ ਬਹੁਤਾ ਟੈਂਪਰੇਚਰ ਦੇ ਵਿੱਚ ਕਮੀ ਆ ਰਹੀ ਹੈ। ਐਵਰੇਜ ਤਾਪਮਾਨ ਜੋ 35 ਡਿਗਰੀ ਚੱਲ ਰਹੀ ਸੀ, ਉਹ ਕਿਤੇ ਨਾ ਕਿਤੇ 33 ਅਤੇ 32 ਡਿਗਰੀ ਦੇ ਵਿਚਕਾਰ ਖੜ੍ਹਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਕਾਰਨ ਪੰਜਾਬ ਨੂੰ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਮਿਲਦੀ ਹੋਈ ਦਿਖਾਈ ਦੇ ਸਕਦੀ ਹੈ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਇੰਸਟਾਗ੍ਰਾਮ 'ਤੇ ਸਾਨੂੰ ਫੇਸਬੁੱਕ 'ਤੇ ਵੀ ਫੋਲੋ ਕਰੋ, ਉੱਥੇ ਵੀ ਅਸੀਂ ਮੌਸਮ ਦੀ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਗੱਲ ਕੀਤੀ ਜਾਵੇ ਤਾਂ ਫਿਲਹਾਲ 2 ਤਰੀਕ, 3 ਤਰੀਕ ਮੌਸਮ ਠੀਕ ਹੈ, ਸੇਮ ਹਾਲਾਤ ਨੇ। ਉੱਤਰ ਪੂਰਬੀ ਇਲਾਕੇ ਪੰਜਾਬ ਦੇ, ਖਾਸ ਤੌਰ 'ਤੇ ਪਠਾਨਕੋਟ, ਗੁਰਦਾਸਪੁਰ, ਇਹ ਇਲਾਕਿਆਂ ਵਿੱਚ ਬੱਦਲਵਾਈ ਆਉਂਦੀ ਜਾਂਦੀ ਰਹੇਗੀ, ਪਰ ਮੇਨ ਜਿਹੜਾ ਮੇਜਰ ਹੈ ਉਹ 4 ਤਰੀਕ ਨੂੰ ਸਿਸਟਮ ਦੇਖਣ ਨੂੰ ਮਿਲੂਗਾ। 4 ਤਰੀਕ ਨੂੰ ਜਿਹੜੇ ਬੱਦਲਵਾਈ ਨੇ, ਦੇਖ ਸਕਦੇ ਹੋ ਤੁਸੀਂ, ਜਿਹੜਾ ਬੰਗਾਲ ਦੀ ਖਾੜੀ ਤੋਂ ਇੱਕ ਸਿਸਟਮ ਉੱਠਿਆ ਜੀ, ਠੀਕ ਹੈ, ਇੱਕ ਜਿਹੜਾ ਉੱਠਿਆ ਅਰਬ ਸਾਗਰ ਤੋਂ, ਇਹ ਦੋਨੋਂ ਜਿਹੜੇ ਬੱਦਲੀ ਚੱਕਰਵਾਤੀ ਤੂਫਾਨ ਨੇ, ਇਹਨਾਂ ਨਾਲ ਐਂਟੀ ਕਲੋਕਵਾਈਜ਼ ਸਿਸਟਮ ਘੁੰਮੇਗਾ ਅਤੇ 4 ਤਰੀਕ ਨੂੰ ਪੰਜਾਬ ਦੇ ਉੱਪਰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। 4 ਤਰੀਕ ਨੂੰ ਪੰਜਾਬ ਦੇ ਖਾਸ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੀ ਬੱਦਲਵਾਈ ਸੰਘਣੀ ਦੇਖਣ ਨੂੰ ਮਿਲੂਗੀ। ਬਾਕੀ ਸੈਂਟਰਲ ਪੰਜਾਬ, ਲੁਧਿਆਣਾ, ਮੋਗਾ, ਮਲੇਰਕੋਟਲਾ, ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮਾਨਸਾ, ਬਠਿੰਡਾ, ਇੱਥੋਂ ਹੋ ਕੇ ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਇਲਾਕਿਆਂ ਵਿੱਚ ਦਰਮਿਆਨੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਗੱਲ ਕਰੀ ਜਾਵੇ 5 ਤਰੀਕ ਦੀ, 5 ਤਰੀਕ ਨੂੰ ਜਿਹੜਾ ਮੀਂਹ ਦੀ ਉਮੀਦ ਸਾਨੂੰ ਉਹ ਸਭ ਤੋਂ ਵੱਧ ਉਮੀਦ ਜਿਹੜੀ ਹੈ, ਫੇਰ ਤੋਂ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਪੂਰਬੀ ਇਲਾਕੇ, ਮੇਨ ਤੌਰ 'ਤੇ ਇਹ ਵਾਲਾ ਹਿੱਸਾ ਜਿਹਦੇ ਵਿੱਚ ਅੰਮ੍ਰਿਤਸਰ ਦੇ ਨੇੜੇ ਤੇੜੇ ਦਾ ਇਲਾਕਾ ਹੋ ਗਿਆ ਜੀ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਇਹਨਾਂ ਇਲਾਕਿਆਂ ਵਿੱਚ ਜ਼ਿਆਦਾ ਮੀਂਹ ਦੇਖਣ ਨੂੰ ਮਿਲ ਸਕਦਾ ਹੈ। ਨਾਲ ਦੀ ਨਾਲ ਜਿਹੜਾ ਬਾਕੀ ਹਿੱਸਾ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਦਾ ਹੈ, ਇਹਦੇ ਵਿੱਚ ਵੀ ਦਰਮਿਆਨਾ ਮੀਂਹ ਦੇਖਣ ਨੂੰ ਮਿਲ ਸਕਦਾ 5 ਤਰੀਕ ਤੋਂ ਬਾਅਦ। ਅਤੇ ਸੈਂਟਰਲ ਪੰਜਾਬ ਦੀ ਗੱਲ ਕੀਤੀ ਜਾਵੇ, ਠੀਕ ਠਾਕ ਪੰਜਾਬ ਦੇ ਵਿੱਚ ਮੀਂਹ ਹੈ, ਪਰ ਮਾਨਸਾ, ਬਠਿੰਡਾ, ਸੰਗਰੂਰ ਅਤੇ ਬਰਨਾਲਾ, ਇਹਨਾਂ ਵਿੱਚ ਮੀਂਹ ਦੀ ਉਮੀਦ ਘੱਟ ਜਾਪਦੀ ਹੋਈ ਦਿਖਾਈ ਦੇ ਰਹੀ ਹੈ। ਕੋਈ ਤਗੜੀ ਕਾਰਵਾਈ ਫਿਲਹਾਲ ਇਹਨਾਂ ਵਿੱਚ ਮੀਂਹ ਦੀ ਬਣਦੀ ਹੋਈ ਸਾਨੂੰ ਦਿਖਾਈ ਨਹੀਂ ਦੇ ਰਹੀ। 6 ਅਤੇ 7 ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਉੱਪਰ ਮੀਂਹ ਲਗਾਤਾਰ ਬਰਕਰਾਰ ਰਹੇਗਾ। ਤਗੜੀ ਕਾਰਵਾਈ ਹੋਣ ਦੀ ਉਮੀਦ ਹੈ ਮੀਂਹ ਦੀ। ਪੂਰੇ ਪੰਜਾਬ ਦੇ ਉੱਪਰ ਮੀਂਹ ਬਣਿਆ ਰਹੇਗਾ। ਤੇਜ਼ ਹਨੇਰੀਆਂ ਦੇ ਨਾਲ ਤਾਪਮਾਨ ਵੀ ਜਿਹੜੇ ਘਟਦੇ ਹੋਏ ਦਿਖਾਈ ਦੇਣਗੇ। 30 ਡਿਗਰੀ ਤੋਂ ਥੱਲੇ ਤਾਪਮਾਨ ਆਉਣ ਦੀ ਪੂਰੀ ਪੂਰੀ ਉਮੀਦ ਹੈ। ਯਾਨੀ ਕਿ ਜੋ ਹੁਣ ਮੌਸਮੀ ਬਦਲਾਅ ਬਰਸਾਤਾਂ ਤੋਂ ਸਰਦੀਆਂ ਵੱਲ ਦਾ ਮੌਸਮ ਹੈ ਜਿਹੜਾ, ਉਹ 3 ਤਰੀਕ ਤੋਂ ਬਾਅਦ 4, 5, 6, 7 ਅਤੇ 8 ਤਰੀਕ ਦੇ ਵਿੱਚ ਦੇਖਣ ਨੂੰ ਮਿਲੂਗਾ। ਤਾਪਮਾਨ ਘਟਦੇ ਹੋਏ ਦਿਖਾਈ ਦੇਣਗੇ। ਐਵਰੇਜ ਤਾਪਮਾਨ ਪੰਜਾਬ ਦਾ ਇਹਨਾਂ ਦਿਨਾਂ ਵਿੱਚ 30 ਡਿਗਰੀ ਜਾਂ 30 ਤੋਂ ਥੱਲੇ ਬਣੇ ਰਹਿਣ ਦੀ ਉਮੀਦ ਹੈ। ਗਰਜ ਚਮਕ, ਗੜੇਮਾਰੀ ਦੀ ਉਮੀਦ ਪੂਰੀ ਪੂਰੀ ਬਣੀ ਹੋਈ ਹੈ। ਫਸਲਾਂ ਦਾ ਨੁਕਸਾਨ ਵੀ ਦੇਖਿਆ ਜਾ ਸਕਦਾ ਹੈ। ਫਿਰ 7 ਅਤੇ 8 ਤਰੀਕ ਨੂੰ ਥੋੜ੍ਹੇ ਸਿਸਟਮ ਕਮਜ਼ੋਰ ਪੈਣਾ ਸ਼ੁਰੂ ਹੋਵੇਗਾ। 8 ਤਰੀਕ ਨੂੰ ਫਿਰ ਵੀ ਕਿਤੇ ਨਾ ਕਿਤੇ ਦੁਆਬੇ ਦੇ ਇਲਾਕੇ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ ਜੀ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਮਲੇਰਕੋਟਲਾ, ਇਹਨਾਂ ਦੇ ਕੁਛ ਕੁ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਫਿਰ 8 ਤਰੀਕ ਤੋਂ ਬਾਅਦ ਮੌਸਮ ਸਾਫ਼ ਹੈ। 9 ਅਤੇ 10 ਤਰੀਕ ਨੂੰ ਪੰਜਾਬ ਦੇ ਵਿੱਚ ਫੇਰ ਤੋਂ ਮੌਸਮ ਖੁੱਲ੍ਹਦਾ ਹੋਇਆ ਦਿਖਾਈ ਦੇਵੇਗਾ। ਸਾਫ਼ ਮੌਸਮ ਪੰਜਾਬ ਦੇ ਵਿੱਚ ਦਸਤਕ ਦੇਣ ਦੀ ਪੂਰੀ ਪੂਰੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮੌਸਮ 10 ਤਰੀਕ ਤੱਕ ਪੂਰੇ ਤਰੀਕੇ ਨਾਲ ਬਦਲ ਜਾਵੇਗਾ। ਤਾਪਮਾਨ ਜੋ 35 ਡਿਗਰੀ ਚੱਲੇ ਹੋਏ ਨੇ, ਉਹ 30 ਡਿਗਰੀ ਤੋਂ ਥੱਲੇ ਆ ਜਾਣਗੇ ਅਤੇ ਰਾਤ ਦਾ ਤਾਪਮਾਨ ਵੀ ਕਿਤੇ ਨਾ ਕਿਤੇ 20-22 ਡਿਗਰੀ ਤੱਕ ਬਣਿਆ ਹੋਇਆ ਦਿਖਾਈ ਦੇ ਸਕਦਾ। ਹੁਣ ਸਵੇਰ ਦੇ ਸਮੇਂ ਸਾਨੂੰ ਧੁੰਦ ਵੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਦਿਖਾਈ ਦੇਵੇਗੀ ਅਤੇ ਤਰੇਲ ਅਤੇ ਔਸ ਅਗਰ ਜਿਹਨੂੰ ਕਹਿੰਦੇ ਨੇ ਪੰਜਾਬ ਦੇ ਵਿੱਚ, ਉਹ ਹੁਣ ਸਵੇਰ ਦੇ ਸਮੇਂ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਵਿੱਚ ਪੈਣੀ ਸ਼ੁਰੂ ਹੋ ਜਾਵੇਗੀ, ਜਿਸ ਦੇ ਨਾਲ ਨਮੀ ਦੀ ਮਾਤਰਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਕੈਪਚਰ ਹੋ ਕੇ ਉਸ ਦੇ ਰੂਪ ਵਿੱਚ ਠੰਡ ਦਾ ਮਾਹੌਲ ਬਣਾਉਂਦੀ ਹੋਈ ਦਿਖਾਈ ਦੇਵੇਗੀ। ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 10 ਤਰੀਕ ਤੱਕ ਦੀ। ਅਗਲੀ ਜਾਣਕਾਰੀ ਲੈ ਕੇ ਜਲਦ ਹੁੰਦੇ ਹਾਂ। ਧੰਨਵਾਦ ਜੀ।